ਹਾਂ ਵੀ ਮੇਰੇ ਪਿਆਰੇ ਦੋਸਤੋ, ਕੈਸੇ ਹੋ? ਬੜੀਆ ਹੋ? ਤੋ ਅੱਜ ਮੈਂ ਲੈ ਕੇ ਆਇਆ ਮੇਰੇ ਭਰਾਵਾਂ ਵਾਸਤੇ, ਜਿਹੜੇ ਮੇਰੇ ਬਾਪੂ ਜੀ ਬੈਠੇ ਨੇ, ਸਾਰੇ ਨੇ ਕੰਮ ਕਰਨ ਵਾਲੇ, ਆਪਣੇ ਮਜ਼ਦੂਰ ਨੇ ਸਾਰੇ, ਉਹਨਾਂ ਦੀ ਬੇਨਤੀ ਆ ਇਹ। ਕੋਈ ਵੀ ਬੰਦਾ ਜਿਹੜਾ 600 ਤੇ 700 ਤੇ ਜਾ ਰਿਹਾ ਹੈਗਾ, ਜਿੰਨੀ ਵੀ ਦਿਹਾੜੀ ਬਣਦੀ ਆ ਉਨੀ ਦਿਹਾੜੀ ਦੇ ਉੱਤੇ ਜਾਣਾ ਚਾਹੀਦਾ ਸਾਨੂੰ। ਤਾਂ ਕਰਕੇ ਅੱਜ ਇਹੋ ਜਿਹਾ ਟੌਪਿਕ ਆਇਆ ਵਾ, ਜਿਹੜੇ ਬੰਦੇ ਬਹੁਤ ਘੱਟ ਸੈਲਰੀ ਤੇ ਜਾ ਰਹੇ ਨੇ, ਬਹੁਤ ਘੱਟ ਦਿਹਾੜੀ ਤੇ ਜਾਂਦੇ ਨੇਗੇ, ਤੇ ਬਾਪੂ ਜੀ ਦਾ ਉਹੀ ਕਹਿਣਾ ਹੈਗਾ ਵੀ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਗੱਲ ਵਧਾਓ, ਦਿਹਾੜੀ ਵਧਾਓ, ਪੈਨਸ਼ਨ ਵੀ ਲੱਗਣੀ ਚਾਹੀਦੀ ਆ। ਮਜ਼ਦੂਰਾਂ ਦਾ ਬਹੁਤ ਔਖਾ ਹੋਇਆ ਪਿਆ। ਕਿਉਂ ਬਾਪੂ ਜੀ, ਕੀ ਗੱਲ ਕਹਿੰਦੇ ਨਾ ਤੁਹਾਡੇ ਬਾਪੂ ਜੀ, ਕੀ ਰਾਏ ਆ, ਤੁਹਾਨੂੰ ਕੀ ਲੱਗਦਾ ਗਾ ਵੀ ਹਾਂ ਵੀ ਆਪਾਂ ਆਪਣੀ ਦਿਹਾੜੀ ਵਧਣੀ ਚਾਹੀਦੀ ਹੈ ਨਾ?
ਠੀਕ ਹੈ।
ਔਖਾ ਹੋਇਆ ਪਿਆ ਕਰਨਾ, ਵਧਣੀ ਚਾਹੀਦੀ ਆ।
ਵਧਣੀ ਚਾਹੀਦੀ ਆ ਬਾਈ ਜੀ, ਵਧਣੀ ਚਾਹੀਦੀ ਆ, ਮਹਿੰਗਾਈ ਦਾ ਯੁੱਗ ਆ ਜੀ।
ਹਾਂ, ਤੇ ਨਾਲੇ ਆਪਾਂ ਵਿਹਲੇ ਹੀ ਬੈਠੇ, ਦੇਖੋ ਸਾਰੇ ਬਾਪੂ ਜੀ ਵਿਹਲੇ ਬੈਠੇ ਨੇਗੇ ਸਾਰੇ ਜਣੇ।
ਵਿਹਲੇ ਬੈਠੇ।
ਹੁਣ ਆਪਣੇ ਸਾਰੇ ਮਜ਼ਦੂਰ ਬਾਈ ਜੀ ਨੇਗੇ ਸਾਰੇ, ਜਿਹੜੇ ਆਪਣੇ ਵਿਹਲੇ ਬੈਠੇ ਨੇਗੇ, ਕੋਈ ਵੀ ਕੰਮ ਨਹੀਂ ਮਿਲ ਰਿਹਾ। ਸਾਰੇ ਬਾਹਰ ਵੀ ਬੈਠੇ ਨੇ, ਦੇਖੋ ਸਾਰੇ ਉਹ ਮਜ਼ਦੂਰ ਹੀ ਨੇ, ਕਿਸੇ ਨੂੰ ਵੀ ਕੋਈ ਕੰਮ ਨਹੀਂ ਮਿਲ ਰਿਹਾ। ਤਾਂ ਕਰਕੇ ਜਿਹੜੇ ਵੀ ਕੰਮ ਤੇ ਜਾਂਦੇ ਨੇ ਜਾਂ ਕੋਈ ਲੈਣ ਆਉਂਦੇ ਨੇ, ਉਹ ਘਰੋਂ ਤੁਰਦੇ ਹੋ ਤਾਂ ਭਾਈ 800 ਰੁਪਿਆ, 700 ਰੁਪਿਆ, ਜਿੰਨੀ ਦਿਹਾੜੀ ਬਣਦੀ ਆ ਉਨੀ ਲੈਣ ਵਾਸਤੇ ਬੰਦੇ ਨੂੰ ਆਵੋ। ਤੁਸੀਂ ਇੱਥੇ ਆ ਕੇ ਕਹਿਣ ਲੱਗ ਜਾਂਦੇ ਹੋ ਵੀ 600 ਰੁਪਏ ਦਿਹਾੜੀ ਆ, 600 ਰੁਪਏ ਨਾਲ ਬਣੂਗਾ ਕੀ? 100 ਰੁਪਏ ਦਾ ਪਹਿਲਾਂ ਬੰਦਾ ਤੇਲ ਪਵਾਉਂਦਾ। ਹੁਣ ਜਿਹੜੇ ਬੈਠੇ ਆ ਆਪਾਂ, ਅੱਧੇ ਤੋਂ ਵੱਧ ਤਾਂ ਮੈਂ ਕਹਿੰਦਾ ਸਾਈਕਲ ਤੇ ਆਉਂਦੇ ਨੇ, ਸਾਈਕਲ ਤੇ ਆਉਂਦੇ ਨੇ।
ਸਾਈਕਲਾਂ ਦੇ ਨਹੀਂ।
ਜੇ ਮੋਟਰਸਾਈਕਲ ਤੇ ਆਉਣਾ ਤਾਂ 100 ਰੁਪਏ ਦਾ ਤੇਲ ਫੂਕਦਾ, ਜੇ ਕੰਮ ਨਹੀਂ ਮਿਲਿਆ ਤਾਂ 100 ਰੁਪਏ ਜੇਬ 'ਚ ਜਾਂਦਾ, ਉਹ 100 ਰੁਪਏ ਕਿੱਥੋਂ ਵਸੂਲ ਹੋਊਗਾ? ਤਾਂ ਕਰਕੇ ਮਜ਼ਦੂਰਾਂ ਦਾ ਕੋਈ ਵੀ ਨਹੀਂ ਸੁਣ ਰਿਹਾ। ਭਗਵੰਤ ਮਾਨ ਜੀ, ਬੇਨਤੀ ਕਰਦੇ ਆ, ਤੂੰ ਵਾਲੀ ਬੇਨਤੀ ਕਰ ਦੋ ਤੁਸੀਂ ਵੀ।
ਕਿਰਾਇਆ ਭਾੜਾ ਵੀ ਲੈ ਕੇ ਆਉਂਦੇ ਆ ਬਾਈ ਜੀ।
ਕਿਰਾਇਆ ਭਾੜਾ, ਹਾਂ, ਅੱਧੇ ਤਾਂ ਬੰਦੇ ਇਹੋ ਜਿਹੇ ਨੇ ਕਿ ਜਿਹੜੇ ਕਹਿੰਦੇ ਨੇ ਬੱਸ ਦੇ ਉੱਤੇ ਵਗ ਚੱਲਦੇ ਆ, 100 ਰੁਪਏ ਨਹੀਂ ਤਾਂ ਪੈਟਰੋਲ ਦਾ ਖਤਮ ਹੋ ਜੂ, ਵੀ ਚੱਲ 20 ਰੁਪਏ ਆਪਣੇ ਤੇਲ ਤੇ ਲੱਗਣਗੇ। ਤਾਂ ਕਰਕੇ ਮਜਬੂਰੀ ਦੇ ਕਾਰਨ, ਸਾਰੇ ਮਜਬੂਰੀ ਦੇ ਕਾਰਨ ਮਜ਼ਦੂਰ ਬਣੇ ਹੋਏ ਨੇ ਬਹੁਤ ਸਾਰੇ। ਜੇ ਮਜ਼ਦੂਰ ਨੇ ਤਾਂ ਇਹਨਾਂ ਕਰਕੇ ਆਪਣੇ ਘਰ ਬਣਦੇ ਨੇ, ਇਹਨਾਂ ਕਰਕੇ ਆਪਾਂ ਸਾਰੇ ਜਣੇ ਸੌਂ ਸਕਦੇ ਹਾਂ ਛੱਤ ਦੇ ਥੱਲੇ। ਇਹ ਘਰ ਬਣਾ ਕੇ ਦਿੰਦੇ ਨੇ ਆਪਾਂ ਨੂੰ। ਆਪਾਂ ਇਹਨਾਂ ਦੀ ਨਹੀਂ ਸੁਣ ਰਹੇ ਜਿਹੜੇ ਆਪਾਂ ਨੂੰ ਘਰ ਬਣਾ ਕੇ ਦਿੰਦੇ ਨੇ। ਤਾਂ ਕਰਕੇ ਤੁਸੀਂ ਇਹਨਾਂ ਦੀ ਕਦਰ ਕਰੋ, ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ। ਤੁਸੀਂ ਇਹਨਾਂ ਦੀ ਰਿਸਪੈਕਟ ਨਹੀਂ ਕਰਦੇ। ਦਿਹਾੜੀ ਵਾਲੇ ਬੰਦੇ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਨੀਚਾ ਸਮਝਦੇ ਹੋ। ਇਹ ਛੱਡ ਦਿਓ ਗੱਲਾਂ। ਤਾਂ ਕਰਕੇ ਤੁਸੀਂ ਪੂਰੀ ਦੀ ਪੂਰੀ ਦਿਹਾੜੀ ਦੇਵੋ, ਜਿੰਨਾ ਤੁਹਾਡਾ ਹੱਕ ਬਣਦਾ ਉਹਨਾਂ ਨੂੰ ਦੇ ਕੇ ਤੋਰਿਆ ਕਰੋ, ਕਿਉਂਕਿ ਬੱਚੇ ਪਾਲਣੇ ਬਹੁਤ ਔਖੇ ਨੇਗੇ। ਮੈਂ ਹੁਣ ਅੱਜ ਤੁਹਾਨੂੰ ਪਤਾ ਹੀ ਆ, ਮੈਂ ਹੁਣ ਇਹ ਟੌਪਿਕ ਤੇ ਵੀਡੀਓ ਭੇਜਦਾ ਰਹਿੰਦਾ। ਤੁਸੀਂ ਮੇਰਾ ਚੈਨਲ ਦੇਖੀ ਜਾਂ ਮੇਰਾ ਚੈਨਲ ਕਹੇ ਜਾਂ ਮੈਂ ਕੀ ਚੀਜ਼ ਕਰਦਾ ਹਨਾ। ਤਾਂ ਕਰਕੇ ਤੁਸੀਂ ਟੌਪਿਕ ਇਹ ਵੀਡੀਓ ਸੈਂਡ ਵੀ ਕਰ ਦਿਆ ਕਰੋ ਗਾਹਾਂ। ਸਾਰੇ ਜਾਣੇ ਆਪਾਂ ਮਜ਼ਦੂਰ ਹੀ ਆਗੇ, ਮੈਂ ਵੀ ਇੱਕ ਮਜ਼ਦੂਰ ਹਾਂ, ਜਿਹੜੇ ਹੋਰ ਵੀ ਆਪਣੇ ਮਾਤਾ ਪਿਤਾ ਨੇ, ਸਾਰੇ ਜਾਣੇ ਮਜ਼ਦੂਰ ਹੀ ਨੇ, ਕੋਈ ਵੀ ਆਪਣੇ ਇੱਥੇ ਰਾਠ ਨਹੀਂ ਹੈਗਾ ਹਨਾ। ਤਾਂ ਬੇਨਤੀ ਕਰਦੇ ਹਾਂ। ਹੈ ਬਾਪੂ ਜੀ ਥੋੜ੍ਹਾ।
ਹਾਂਜੀ, ਤੁਸੀਂ ਵੀ ਗਰੀਬ ਹੈ, ਤੁਹਾਨੂੰ ਵੀ ਪਤਾ ਹੀ ਆ। ਇਹ ਵੀ ਕਹਿੰਦਾ ਹੁਣ ਮੈਨੂੰ ਪਤਾ ਹੈਗਾ ਵੀ ਕਿਵੇਂ ਗਰੀਬਾਂ ਦੇ ਚੁੱਲ੍ਹੇ ਚੱਲਦੇ ਆ।
ਹਾਂਜੀ ਹਾਂਜੀ ਬਾਪੂ ਜੀ।
ਜਦੋਂ ਮੈਂ ਪਹਿਲਾਂ ਖੜਾ ਸੀ ਨਾ ਵੋਟਾਂ 'ਚ, ਇਹ ਕਹਿੰਦਾ ਮੈਨੂੰ ਪਤਾ ਗਰੀਬਾਂ ਬਾਰੇ ਕਿਵੇਂ ਆ, ਗਰੀਬਾਂ ਦਾ ਹਾਲ।
ਹਾਂਜੀ।
ਮੈਂ ਵੀ ਕਹਿੰਦਾ ਨਰਮਾ ਚੁਗਣ ਨੂੰ ਬੁੜੀਆਂ ਲੈ ਕੇ ਜਾਂਦਾ ਰਿਹਾ।
ਹਾਂ, ਦੇਖ ਲਓ, ਨਰਮਾ ਚੁਗਣ ਵਾਸਤੇ ਬੁੜੀਆਂ ਲੈ ਕੇ ਜਾਂਦੇ ਨੇ।
ਹੈਂ, ਇਹ ਤੈਨੂੰ ਕਿਹੜਾ ਪਤਾ ਨਹੀਂ, ਜਿਹਦੇ ਕੋਈ ਕਿਰਾਇਆ ਭਾੜਾ ਨਹੀਂ ਹੁੰਦਾ, ਲੋਕ ਇੱਥੇ ਹੀ ਪੈ ਜਾਂਦੇ ਆ ਵਿਚਾਰੇ, ਵੀ ਪੈਸਾ ਟੁੱਕਰ ਤਾਂ ਹੈ ਨਹੀਂ, ਉਹ ਤਾਂ ਆਪ ਪਰੇਸ਼ਾਨ ਹੁੰਦੇ ਆ ਵਿਚਾਰੇ।
ਹਾਂਜੀ ਹਾਂ, ਤੇ ਬੈਠ ਉੱਪਰ ਤਾਂ ਹੈ ਨਹੀਂ। ਹਾਂਜੀ ਹਾਂ, ਸਹੀ ਗੱਲ ਆ।
ਹਾਂ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕਿਵੇਂ ਚੱਲਦਾ ਘਰ ਬਾਰ, ਮਹਿੰਗਾਈ ਦਾ ਜੋਗਾ।
ਤੁਹਾਨੂੰ ਕਿਹੜਾ ਪਤਾ ਨਹੀਂ ਘਰ-ਬਾਰ ਕਿਵੇਂ ਚੱਲਦੇ ਨੇ, ਮਹਿੰਗਾਈ ਦਾ ਜੋਗਾ।
ਹਾਂ,
ਐਂ ਬੋਲੋ।
ਹਾਂ, ਸਹੀ ਗੱਲ ਆ। ਆਜੋ ਮਾੜਾ, ਤੁਸੀਂ ਵੀ ਨਾਲ ਆਜੋ ਬਣੇ, ਆਜੋ ਤੁਸੀਂ ਦੱਸੋ ਜੀ ਗੱਲਾਂ
ਲੈ ਵੀ ਜਾਂਦੀ ਆ, ਉਹ
ਗਰੀਬਾਂ
ਕੋਈ ਦੋ ਚਾਰ।
ਜਿਹੜੀ ਗੱਲ ਕਰਨੀ ਆ ਕਰ ਲਓ। ਹੁਣ ਕਹਾ 1000 ਰੁਪਏ ਦੀ ਦਿਹਾੜੀ ਕਰੋ ਜੀ, ਸਾਡਾ ਤੁਸੀਂ
ਬਾਰੇ ਸੋਚਦਾ ਕੱਖ ਨਹੀਂ।
ਗਰੀਬਾਂ ਜਿਹੜੇ ਮਜ਼ਦੂਰ ਨੇ, ਮਜ਼ਦੂਰਾਂ ਵਾਸਤੇ ਤੁਸੀਂ ਨਹੀਂ ਸੋਚ ਰਹੇ,
ਵਿਹਲੇ ਮੁੜਦੇ ਹੋ।
ਨਹੀਂ ਸੋਚ ਰਹੇ ਜੀ, ਸੋਚਣਾ ਚਾਹੀਦਾ।
ਇਹ ਤੁਹਾਨੂੰ ਸੋਚਣਾ ਚਾਹੀਦਾਗਾ। ਹੈ ਬਾਪੂ ਜੀ, ਤੁਹਾਡੀ ਕੋਈ ਰਾਏ ਹੋਵੇ ਭਗਵੰਤ ਮਾਨ ਜੀ ਵਾਲੇ ਕੋਈ ਨਾ ਕੋਈ ਵੀਡੀਓ ਭੇਜਣੀ ਹੋਵੇ ਆਪਣੀ।
ਵੋਟਾਂ ਬਾਟਾਂ ਪਾ ਕੇ ਤੈਨੂੰ
ਤੇ ਉਹ ਜਾਈ ਜਾਂਦੀ ਹੈ ਲਾਈਫ।
ਹਾਂਜੀ, ਬਾਪੂ ਜੀ ਤਾਂ ਬਹੁਤ ਗੱਲਾਂ ਕਰਦੇ ਹੁੰਦੇ ਨੇ।
ਇਹ ਤਾਂ ਪ੍ਰਧਾਨ ਆ ਯਾਰ, ਪ੍ਰਧਾਨ ਤਾਂ ਪਹਿਲਾਂ ਬਣਨਾ ਚਾਹੀਦਾ।
ਹਾਂ ਸਹੀ, ਅੱਛਾ ਜੀ, ਹਾਂ ਨਹੀਂ ਦੇਖੋ ਪ੍ਰਧਾਨ ਜੀ ਨੇਗੇ, ਇਹ ਆਪਣੇ ਨਾ ਬਹੁਤ ਸਾਰੀਆਂ ਗੱਲਾਂ ਕਰਦੇ ਨੇਗੇ। ਜੋ ਵੀ ਭਗਵੰਤ ਮਾਨ ਜੀ ਕੋਲੇ ਕੋਈ ਨਾ ਕੋਈ ਆਪਣੀ ਮਜ਼ਦੂਰਾਂ ਦੀ ਹੈਲਪ ਕਰਨ ਵਾਸਤੇ ਸਾਰੇ ਬੰਦੇ ਕਹਿੰਦੇ ਨੇਗੇ, ਹਨਾ। ਤੇ ਮੈਂ ਬਹੁਤ ਵਾਰ ਦੇਖਿਆ ਇੱਥੇ ਬਹਿ ਕੇ ਨਾ, ਮੈਂ ਅੰਦਰ ਨਹੀਂ ਆਉਂਦਾ, ਮੈਂ ਬਾਹਰ ਵੀਡੀਓ ਬਣਾਉਣਾ ਹੁੰਦਾ।
ਸਾਡੇ ਤਾਂ ਹੱਕ ਬਣਦਾ ਜੀ।
ਤੇ ਅੰਦਰ ਜਿਹੜੇ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਭਗਵੰਤ ਮਾਨ ਦੇ ਆਪਣੇ ਸਰਕਾਰ ਬਾਰੇ ਵੀ ਕੀ ਚੇਂਜ ਹੋਣਾਗਾ, ਕੁਛ ਨਾ ਕੁਛ ਚੇਂਜ ਤਾਂ ਹੋਵੇ, ਹਨਾ।
ਹਾਂ,
ਕੁਛ ਫਰਕ ਹੀ ਨਹੀਂ ਪੈ ਰਿਹਾ।
ਉਹ ਤਾਂ ਮਾੜੀ ਮੋਟੀ ਜੋਤ ਇਹਨਾਂ ਦੀ ਵੀ ਹੋਵੇ ਜੀ।
ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਪਈ ਹੋਈ ਆ,
ਹਾਂ,
ਚਿੱਟਾ ਵਿਕ ਰਿਹਾ ਹੈ।
ਹਨਾ ਜੀ। ਜਿਹੜੇ
ਗਰੀਬ ਜਨਤਾ ਵੀ ਭੁੱਖੀ ਮਰਦੀ ਹੈ,
ਗਰੀਬ ਜਨਤਾ ਵਾਰੀ ਭੁੱਖੀ ਮਰੀ ਜਾਂਦੀ ਆ, ਇੰਨਾ ਕੰਮ ਹੋਇਆ ਪਿਆ।
ਰੁਜ਼ਗਾਰ ਕਿਸੇ ਕੋਈ ਹੈ ਨਹੀਂ।
ਚਿੱਟਾ ਕੈਮੀਕਲ ਵਿਕੀ ਜਾਂਦਾ ਗਾ,
ਹਾਂ, ਕੈਮੀਕਲ ਨਸ਼ੇ ਵਗੈਰਾ ਸਾਰੇ ਵਿਕੀ ਜਾਂਦੇ ਨੇ।
ਤੁਸੀਂ ਕਹਿੰਦਾ ਬੰਦ ਕਰ ਦੋਗੇ।
ਹਾਂ, ਤੁਸੀਂ ਬੰਦ ਕਰਨ ਦਾ ਸੋਚੋ, ਦਿਹਾੜੀ ਦਾ ਸਿਸਟਮ ਸੋਚੋ, ਮਜ਼ਦੂਰਾਂ ਵਾਸਤੇ ਪੈਨਸ਼ਨ ਦਾ ਸੋਚੋ।
ਇਹ ਰੁਜ਼ਗਾਰ ਦਿਓ ਇਹਨਾਂ ਨੂੰ।
ਹਾਂ, ਇਹਨਾਂ ਨੂੰ ਰੁਜ਼ਗਾਰ ਦੇਵੋ, ਰੁਜ਼ਗਾਰ ਹੋਣਾ ਚਾਹੀਦਾ। ਪਹਿਲੀ ਤਾਂ ਗੱਲ, ਜੇ ਕਿਤੇ ਪੈਨਸ਼ਨ ਲੱਗ ਜੇ ਨਾ ਮਜ਼ਦੂਰਾਂ ਦੀ ਪੈਨਸ਼ਨ, ਇਕੱਲੇ ਮਜ਼ਦੂਰਾਂ ਦੀ ਪੈਨਸ਼ਨ ਲੱਗ ਜੇ ਨਾ,
ਬਿਲਕੁਲ ਲੱਗਣੀ ਚਾਹੀਦੀ।
ਇਹ ਲੱਕੜ ਲਾਇਓ ਘਰੇ ਬੈਠੇ ਖਾਈ ਜਾਣਗੇ
5000 ਰੁਪਇਆ 4000 ਰੁਪਇਆ ਮਜ਼ਦੂਰਾਂ ਦੀ ਪੈਨਸ਼ਨ ਲੱਗ ਜੇ, ਮੈਂ ਕਹਿਣਾ ਸਾਰੇ ਜਾਣੇ ਖੁਸ਼ ਰਹਿਣਗੇ,
ਹਾਂ, ਆਪਦਾ ਖਰਚਾ ਪਾਣੀ ਚੱਲੀ ਜਾਊ ਵਿਚਾਰਾ।
ਖਰਚਾ ਪਾਣੀ ਚੱਲੀ ਜਾਣਾ। ਕਹੂ ਜਿਹੜੇ ਬੰਦੇ ਵਾਪਸ ਜਾਂਦੇ ਨੇ ਉਹਨਾਂ ਨੂੰ ਟੈਨਸ਼ਨ ਦੂਰ ਹੋ ਜਾਣੀ ਆ ਵੀ ਕੰਮ ਚਾਹੇ ਮਿਲੇ ਚਾਹੇ ਨਾ ਮਿਲੇ, ਰੋਟੀ ਤਾਂ ਮਿਲੀ ਜਾਣੀ ਆ।
ਹਾਂ, ਰੋਟੀ ਦਾ ਮਿਲੂ।
ਉਹ ਤੇਲ ਪਾ ਕੇ ਬੰਦੇ ਕੰਮ ਤਾਂ ਲੱਭਣ ਜਾਣਗੇ ਕਿਸੇ ਪਾਸੇ,
ਬਿਲਕੁਲ ਜੀ,
ਇਹ ਜਾਏ ਮੂੰਹ ਸਿੱਧੀ ਦੇਖੀ
ਕੰਮ ਹੀ ਨਹੀਂ ਲੱਭਦਾ ਜੀ।
ਸਹੀ ਗੱਲ ਆ ਬਾਈ ਜੀ। ਹਾਂ, ਬਿਨਾਂ ਕੰਮ ਤੋਂ ਬੇਰੁਜ਼ਗਾਰ ਤੁਰੇ ਫਿਰਦੇ।
ਹਾਂ
ਬਾਹਰ ਜਾਂਦੇ ਆ ਯਾਰ ਵੀ ਤਾਂ
ਹਾਂ
ਆ ਜਾ ਦੇਵ, ਉਰੇ ਤੇਰੀ ਵੀਡੀਓ ਪਾਈਏ। ਇੱਥੇ ਬੈਠ ਦੇਵ, ਇੱਥੇ ਬੈਠ, ਵੀਡੀਓ
ਹੈ ਬਾਪੂ ਜੀ।
ਸਰਕਾਰ ਨੂੰ ਕੰਮ ਮਾਰ ਕੇ ਸਾਜੀ
ਭੇਜਾਂਗੇ ਆਪਾਂ।
ਹਾਂ, ਭਗਵੰਤ ਮਾਨ ਕੋਲੇ
ਹਾਂ, ਭਗਵੰਤ ਮਾਨ ਨਾਲ ਗੱਲ
ਹਾਂਜੀ,
ਉਹ ਆ ਗਿਆ ਹੁਣ।
ਕਰਦੇ ਵੀ ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ, ਵਿਹਲੇ ਤੁਰੇ ਫਿਰਦੇ ਆ, ਸਾਧਨ ਤੋਂ ਨਹੀਂ।
ਓਏ ਛੱਡ ਪਰੇ, ਕੀ ਹੋ ਗਿਆ ਹੁਣ?
ਲੜਾਈ ਬਹੁਤ ਚੱਲ ਰਹੀ ਹੈ।
ਹਾਂ ਹੈ ਬਾਪੂ ਜੀ, ਤੁਸੀਂ ਕੋਈ ਰਾਏ ਦੇਣੀ ਚਾਹੁੰਦੇ ਹੋ ਤੁਹਾਡੇ ਹਿਸਾਬ ਨਾਲ?
ਕੀ ਜਾਈਏ
ਵੀ ਕੀ ਹੋਣਾ ਚਾਹੀਦਾ
ਹਾਂਜੀ
ਕੀ ਹੋਣਾ ਚਾਹੀਦਾ?
ਗਰੀਬ ਵਾਸਤੇ?
ਮਜ਼ਦੂਰ ਬੰਦਿਆਂ ਦਾ ਕਿੰਨੀ ਦਿਹਾੜੀ ਹੋਣੀ ਚਾਹੀਦੀ ਆ? 200 ਹੋਣੀ ਚਾਹੀਦੀ ਆ ਕਿ 400?
ਹਾਂ
ਰੁਜ਼ਗਾਰ ਤਾਂ ਮਿਲਣਾ ਚਾਹੀਦਾ ਨਾ ਹਰੇਕ ਇਨਸਾਨ।
ਐ ਪੁੱਛਦਾ ਉਹ, ਜੇ ਘੱਟ ਗਾਉ ਘੱਟ ਬੋਲਦੇ ਨੇ।
ਜੀ, ਦੱਸੋ ਕੋਈ ਗੱਲਬਾਤ ਤੁਹਾਡੀ ਕੋਈ ਹੋਵੇ ਮਾਈਂਡ ਦੇ ਵਿੱਚ, ਕੋਈ ਦਿਲ ਦੀ ਗੱਲ ਹੋਵੇ ਜਿਹੜੀ ਆਪਣੇ
ਆਪਾਂ ਦਿਲ ਦੀ ਆਪਣੇ ਕੀ ਆ, ਇਹ ਤਾਂ ਹੁਣ ਦੀਂਦਾ ਹੀ ਆ।
ਮਜ਼ਦੂਰਾਂ ਕੋਲੇ ਕੋਈ ਪਹੁੰਚ। ਹਾਂਜੀ,
ਜਿਹਦਾ ਕੀ ਹੈਗਾ,
ਉਹਨੂੰ ਕਿਹੜਾ ਦੀਂਦਾ ਨਹੀਂ ਭੈਣ ਦੇ ਨੂੰ, ਸਭ ਕੁਛ ਦੀਂਦਾ ਉਹਨੂੰ।
ਕੀ ਦਿਖ ਰਿਹਾ ਜੀ? ਹਾਂ,
ਉਦੋਂ ਦਾ ਜਿਹਦਾ ਜਦੋਂ ਵੋਟ ਪਾ ਗਿਆ ਸੀ।
ਮੈਂ ਤਾਂ ਪਾਈ ਨਹੀਂ ਵੋਟ ਇਹਨੂੰ।
ਤੁਸੀਂ ਵੋਟ ਕਿਹਨੂੰ ਪਾਈ ਹੈਗੀ?
ਆਈ ਕਿਉਂ ਨਹੀਂ ਹੁਣ ਆ ਜੇ ਆਖੇ ਨਾ ਮੈਂ ਵੋਟ
ਅਸੀਂ ਤਾਂ ਵੋਟ ਤਾਂ ਬਹੁਜਨ ਸਮਾਜ ਨੂੰ ਪਾਈ ਹੈ।
ਅੱਛਾ, ਬੋਲੇ ਸਮਾਨ ਨੂੰ ਬਣਵਾਈ ਆ,
ਤੈਨੂੰ ਪਾਈ ਆ।
ਹਾਂ, ਅਸੀਂ ਤਾਂ ਬਹੁਜਨ ਨੂੰ ਪਾਉਂਦੇ ਆ, ਕੋਈ ਜਿੱਤੇ ਹਾਰੇ।
ਕੋਈ ਜਿੱਤੇ ਆ ਰਹੇ। ਹਾਂ ਫਿਰ ਆਏਂ ਆ ਫਿਰ।
ਉਹਨੇ ਕਿਹੜਾ ਆਉਣਾ ਗਾ ਯੂਪੀ ਦੇ ਵਿੱਚੋਂ, ਨਾ ਆਈ ਆ ਨਾ ਆਉਣਾ ਗਾ, ਨਾ
ਤਾਂ ਹੀ ਵਿਚਲਿਆ ਵਿਆ ਉਹ।
ਹਾਂ ਠੀਕ ਹੈ ਜੀ, ਹਾਂ ਸਹੀ ਗੱਲ ਆ ਆਪਣੇ।
ਉਹਨੂੰ ਕੋਈ ਵੰਡ ਦੇਵੇ। ਠੀਕ ਹੈ ਕਿ ਨਹੀਂ? ਵੰਡ ਹੀ ਨਹੀਂ ਦਿੰਦੇ ਹੈਗੇ, ਵੱਡੇ ਬੈਠੇ ਨੇ ਚੋਰ ਮੂਹਰੇ,
ਉਹਨੂੰ ਹੀ ਪਾਉਂਦੇ
ਸਹੀ ਗੱਲ ਆ ਜੀ, ਸਹੀ ਗੱਲ ਆ।
ਖਾਣ ਵਾਲੇ ਢਿੱਡ ਤਾਂ ਇਹਨਾਂ ਦੇ ਨਹੀਂ ਭਰਦੇ, ਕਿਸੇ ਨੂੰ ਕੀ ਦੇ ਦੇਣਗੇ?
ਹਾਂ, ਨਾਲੇ ਮੈਂ ਕਹਿਣਾ ਤੁਹਾਨੂੰ, ਮੈਂ ਇੱਕ ਗੱਲ
ਉਹੀ ਤਾਂ ਗੱਲ ਆ।
ਮੈਂ ਕਹਿਣਾ ਪਿੰਡਾਂ ਨਵਾਂ
ਦੱਸਾਂ, ਇੱਕ ਬਾਪੂ ਜੀ, ਇੱਕ ਰਾਹੁਲ ਗਾਂਧੀ ਜੀ ਨੇ ਗੱਲ ਕਹੀ ਸੀ ਨਾ, ਰਾਹੁਲ ਗਾਂਧੀ ਨੇ ਗੱਲ ਇਹ ਕਹੀ ਸੀ ਵੀ ਜਦੋਂ ਆਪਾਂ 100 1 ਕਿਲੋਮੀਟਰ ਜਾਂਦੇ ਆ, 1 ਕਿਲੋਮੀਟਰ ਜਾਂਦੇ ਆ ਤਾਂ ਤੇਲ ਫੂਕਦੇ ਆ, ਉਹਦਾ 30 ਦਾ ਤੇਲ ਲਾ ਲਓ ਤਾਂ 30 ਦੇ ਵਿੱਚੋਂ ਘੱਟੋ ਘੱਟ ਆਪਣੇ 5 ਰੁਪਏ ਹੁੰਦੇ ਨੇ, 25 ਰੁਪਏ ਪੈਟਰੋਲ ਦੇ ਹੁੰਦੇ ਨੇ ਤੇ 20 ਰੁਪਏ ਹੁੰਦੇ ਨੇ ਕਿ ਪੈਟਰੋਲ ਪੰਪ ਵਾਲੇ ਦੇ ਤੇ 5 ਰੁਪਏ ਹੁੰਦੇ ਨੇ ਸਰਕਾਰ ਦੇ।
ਹਾਂਜੀ, ਬਿਲਕੁਲ। ਤੇਲ ਫੂਕਦੇ। ਹਾਂਜੀ, ਹਾਂ ਹਾਂ, ਬਿਲਕੁਲ।
ਠੀਕ ਆ, ਇੱਕ ਬੰਦਾ ਤੇਲ ਫੂਕਣ ਜਾਂਦਾ 1 ਕਿਲੋਮੀਟਰ, ਤਾਂ ਰਾਹੁਲ ਗਾਂਧੀ ਨੇ ਗੱਲ ਕਰੀ ਸੀ ਇਹ ਵੀ ਆਪਣਾ 5% ਆਪਾਂ ਨੂੰ ਮਿਲਦਾ, 5 ਰੁਪਏ ਆਪਣੇ ਨੇ, ਉਹ ਕਿੱਥੇ ਜਾਂਦੇ ਨੇ, ਹਨਾ?
ਹਾਂਜੀ, ਮਿਲਦਾ ਜੀ। ਹਾਂ, ਗੰਨੇ ਮਿਲ ਜਾਂਦੇ ਨੇ ਖਜ਼ਾਨੇ 'ਚ,
ਹਾਂ, ਤਾਂ ਕਰਕੇ ਜਿਹੜੇ ਸਾਡੇ ਕੋਈ ਪੈਟਰੋਲ ਫੂਕ ਰਹੇ ਆ ਉਹਦਾ ਵੀ ਰੁਪਈਆ ਮਿਲਦਾ, ਗੈਸ ਯੂਜ਼ ਕਰਦੇ ਆ ਉਹਦਾ ਵੀ ਮਿਲਦਾ, ਕੋਈ ਵੀ ਚੀਜ਼ ਆਪ ਤੁਸੀਂ ਯੂਜ਼ ਕਰਦੇ ਹੋ ਅੱਜ ਦੇ ਟਾਈਮ।
ਸਰਕਾਰੀ ਖਾਤੇ 'ਚ ਜਾਂਦੇ ਆ।
ਉਹ ਮਿਲ ਰਿਹਾ ਹੈ।
ਹਾਂ, ਸਰਕਾਰੀ ਖਾਤੇ ਉਹ ਸਾਨੂੰ ਮਿਲਦਾ, ਪਰ ਉਹ ਸਾਨੂੰ ਨਹੀਂ ਮਿਲਦਾ, ਉਹ ਜਿਹੜੇ ਮੂਹਰੇ ਬੈਠੇ ਨੇ ਉਹਨਾਂ ਨੂੰ ਮਿਲਦਾ। ਜਿਹੜੇ ਕੈਨੇਡਾ, ਅਮਰੀਕਾ, ਕੋਈ ਹੋਰ ਕੰਟਰੀ ਆ, ਉੱਥੇ ਬੰਦਾ ਕਿਉਂ ਨਹੀਂ ਗਰੀਬ ਹੁੰਦਾ?
ਹਾਂ, ਉਹ ਵੱਡੇ ਡਾਕੂਆਂ ਕੋਲ ਹੀ ਰਹਿ ਜਾਂਦਾ
3-3%, 30-30% ਉਹਨਾਂ ਨੂੰ 15-15% ਮਿਲ ਰਿਹਾ, ਉਹਨਾਂ ਦੀ ਕਮਾਈ ਉਹਨਾਂ ਕੋਲੇ ਵਾਪਸ ਆ ਰਹੀ ਆ।
ਨਾ। ਬਾਕੀ
ਜਿਵੇਂ ਹੁਣ ਬੈਂਕ ਦੇ ਵਿੱਚ ਆਪਾਂ ਲੱਖ ਰੁਪਏ ਜਮ੍ਹਾਂ ਕਰਾਉਂਦੇ ਆ, ਉਹਦੇ ਵਿਆਜ ਨਹੀਂ ਮਿਲਦਾ ਆਪਾਂ ਨੂੰ, ਉਹੀ ਸਿਸਟਮ ਆ ਤੇਲ ਦਾ, ਪੈਟਰੋਲ ਦਾ, ਸਾਰੀ ਚੀਜ਼ਾਂ ਦਾ ਉਹੀ ਸਿਸਟਮ ਆਗਾ। ਤਾਂ ਕਰਕੇ ਮਾੜਾ ਜਿਹਾ ਸੁਣੋ ਮਜ਼ਦੂਰਾਂ ਬਾਰੇ ਯਾਰ। ਆਪਣਾ ਸਾਰਾ ਜਿਹੜਾ ਪੰਜਾਬ ਆਗਾ, ਪੰਜਾਬ ਦੇ ਵਿੱਚ ਤਾਂ ਬਾਕੀ ਸਾਰੇ ਮਜ਼ਦੂਰ ਹੀ ਹੋਏ ਪਏ ਨੇਗੇ, ਹਨਾ?
ਕਿਉਂ ਡੋਬਣ ਤੇ ਆਏ ਹੋ ਪੰਜਾਬ ਨੂੰ?
ਨਾ ਜੱਟਾਂ ਕੋਲੇ ਕੀ ਨਹੀਂ ਕਾ, ਜੱਟਾਂ ਵੀ ਮੁਲਕ ਬਣੀ ਜਾਂਦਾ।
ਹਾਂ ਜੀ, ਪੰਜਾਬ ਸਹੀ ਗੱਲ ਆ।
ਹਾਂ,
ਹਾਂ, ਬਾਕੀ ਸਾਰਾ ਕੋਲੇ ਥੋੜੀ ਆਪਾਂ ਨਾ ਜਿਹੜੀ ਟੌਪਿਕ ਆ, ਆਪਾਂ ਇਹਦੇ ਵਿੱਚ ਨਾ ਉਹ ਨਹੀਂ ਕਰ
ਉਹਨਾਂ ਨੂੰ ਲੰਨ ਤੇ ਚੜੀ ਤੁਰਿਆ ਜਾਂਦਾ, ਉਹਨਾਂ ਕੋਲ ਤਾਂ ਜਾਇਦਾਦ ਵੀ ਹੈ।
ਆਹੋ, ਮੈਂ ਕੈਮਰਾ ਉਧਰ ਘੁਮਾਓ।
ਸਕਦੇ, ਬੋਲ ਤਾਂ ਜਿਹੜਾ ਬੋਲਣਾ ਨਾ ਆਪਾਂ ਬੋਲੋ, ਗਾਲੀ ਦੀ ਵਰਤੋਂ ਨਹੀਂ ਕਰਨੀ, ਬੋਲੋ ਬੋਲੋ ਜੋ ਮਰਜ਼ੀ ਆ।
ਹਾਂ ਹਾਂ, ਨੂੰ ਬੋਲਣ ਨੂੰ ਕੰਮ ਹੀ ਨਹੀਂ। ਅੱਜ ਇਹਦਾ ਘੁੱਟ ਘੁੱਟ ਮਰੀ ਜਾਂਦੇ ਨੇ, ਵਿੱਚੇ ਵਿੱਚ ਹੀ ਮਰੀ ਜਾਂਦੇ ਨੇ।
ਹਾਂ, ਸਹੀ ਗੱਲ ਆ, ਮਜ਼ਦੂਰਾਂ ਦੀ ਕੋਈ।
ਆਹ ਡੀਐਸਪੀ ਕਹਿੰਦਾ ਮੇਰੇ ਕੋਲੇ ਆਓ ਜਦੋਂ ਵਿਹਲੋ ਤੁਸੀਂ ਆਓ ਮੇਰੇ ਕੋਲੇ, ਮੈਂ ਹੱਲ ਕਰਨਾ।
ਹਾਂਜੀ, ਦੇਖ ਲਓ, ਸਹੀ ਗੱਲ ਆ।
ਮੈਂ ਇਕੱਲਾ ਕੀ ਕਰਾਂ? ਇੱਥੇ ਬੈਠੇ ਪੋਸਟਰ ਵਾਂਗੂ ਝਾਕੀ ਜਾਣਗੇ, ਜਾਂਦੇ ਹੈ ਨਹੀਂ।
ਉਹ ਇੱਥੋਂ ਜਾਂਦੇ ਨਹੀਂ ਹੈਗੇ।
ਹਾਂ
ਉੱਥੇ ਗਏ ਤੇ ਮੰਡੀ ਚ ਅੱਧੇ ਰਾਹ 'ਚ ਹੀ ਮੁੜ ਆਏ ਤੇ।
ਉਹ ਤੁਸੀਂ ਜਿਹੜੀ ਕੰਮ ਦੀ ਗੱਲ ਕਰਨੀ ਆ, ਤੁਸੀਂ ਉਹਨੂੰ ਐ ਕਹੋਗੇ ਨਾ, ਸਾਡੇ ਇੱਕ ਪੈਨਸ਼ਨਾਂ ਲੱਗਣੀਆਂ ਚਾਹੀਦੀਆਂ ਨੇ, 100 ਸਾਲ ਦੇ ਹੋਏ ਬੈਠੇ ਆ, ਹੈ ਉਹ ਗੱਲ ਕਰਦੇ ਨੇ।
ਘਰੇ ਕਹਿੰਦੇ ਨਹੀਂ ਚੱਲ ਕਹਿਤਾ ਕਹਿਤਾ ਮੁੱਕਾ ਕਹਿਤਾ ਪਹਿਲਾਂ ਪਹਿਲਾਂ ਕਰਤੀ ਪਹਿਲਾਂ ਗੱਲ ਪੈਨਸ਼ਨ ਵੀ ਲੱਗਣੀ ਚਾਹੀਦੀ ਆ ਵੀ ਉਹ ਸਰਕਾਰ ਨੂੰ ਹੋਣਾ ਚਾਹੀਦਾ।
ਕਿਸੇ ਦੀ ਲੱਗਿਆ, ਕਿਸੇ ਦੀ ਲੱਗੀ ਨਹੀਂ। ਕਣਕ ਆ ਗਈ, ਕਣਕ ਬੰਦ ਕਰਤੀ ਬੰਦਿਆਂ ਦੀ।
ਨਹੀਂ, ਲੇਬਰ ਚ ਕੋਈ ਜਿਹੜਾ ਆਉਂਦਾ ਉਹਦੀ ਪੈਨਸ਼ਨ ਲੱਗਣੀ ਚਾਹੀਦੀ ਆ। ਉਹ ਕਹਿੰਦੇ ਤੁਸੀਂ 65 ਸਾਲ ਦੀ ਲਾਉਂਦੇ ਹੋ।
5-7 ਕਿਲੋ।
ਹਾਂਜੀ, 65 ਸਾਲ ਦਾ ਉਹ ਚੀਜ਼ ਬੰਦ ਕਰਨੀ ਉਹ।
ਉੱਥੇ ਕਚਹਿਰੀ 'ਚ ਨਹੀਂ ਕਹਿੰਦੇ, ਜਦੋਂ ਬੰਦਾ ਮਰਦਾ ਉਦੋਂ ਲਾਉਂਦੇ ਪੈਨਸ਼ਨ।
ਹਾਂ, ਉਦੋਂ ਲਾਉਣਾ 50 ਸਾਲ ਤੱਕ ਲਾਉਣੀ ਚਾਹੀਦੀ ਹੈ ਇਹਨਾਂ ਨੂੰ,
ਤੇ ਹੋਰ।
ਬਾਕੀ ਜਿਹੜੇ ਮਜ਼ਦੂਰ ਦਾ ਕਾਰਡ ਬਣ ਗਿਆ, ਉਹਦੀ ਤਾਂ ਪੈਨਸ਼ਨ ਨਾਲ ਦੀ ਨਾਲ ਲੱਗਣੀ ਚਾਹੀਦੀ ਆ, ਕਿਉਂਕਿ ਉਹ ਇੱਕ ਤਰ੍ਹਾਂ ਦਾ ਮਜ਼ਦੂਰ ਆ।
ਲੱਗਣੀ ਚਾਹੀਦੀ। ਹਾਂ, ਬਿਲਕੁਲ ਬਿਲਕੁਲ।
ਮਜ਼ਦੂਰਾਂ ਨੂੰ ਕੋਈ ਸੁਣਦੇ ਨਹੀਂ, ਨਾ ਮਜ਼ਦੂਰਾਂ ਨੂੰ ਕੋਈ ਪੁੱਛ ਰਿਹਾ
ਹਾਂ, 5 ਕਿਲੋ ਕਣਕ ਦੇ ਦਿੰਦਾ ਵੀ ਉਹਦੇ ਨਾਲ ਮਹੀਨਾ ਚੱਲਦਾ।
ਵੀ ਖਾਈ ਜਾਓ, ਢਿੱਡ ਭਰੀ ਜਾਓ, ਉਹਦੇ ਨਾਲ ਨਹੀਂ ਗੁਜ਼ਾਰਾ ਹੋ ਰਿਹਾ ਜੀ, ਉਹਨਾਂ ਨਾਲ ਨਹੀਂ ਗੁਜ਼ਾਰਾ ਹੋ ਰਿਹਾ।
ਹਾਂ, ਜਦੋਂ ਜੀ ਕਰਦਾ ਕੱਟ ਦਿੰਦੇ ਨੇ, ਜਦੋਂ ਜੀ ਕਰਦਾ ਕੱਟ ਦਿੰਦੇ ਨੇ।
ਹਾਂ, ਜੋ ਜੀ ਕਰਦਾ ਕਰ ਰਹੇ, ਸਹੀ ਗੱਲ ਆ।
ਜੋ ਜੀ ਕਰਦਾ ਕਣਕ ਕੱਟ ਦਿੰਦੇ ਨੇ, ਜੋ ਜੀ ਕਰਦਾ ਪੈਨਸ਼ਨ ਕੱਟ ਦਿੰਦੇ ਨੇ।
ਜੋ ਜੀ ਕਰਦਾ ਕਣਕ ਕੱਟ ਦਿੰਦੇ ਨੇ, ਜੋ ਜੀ ਕਰਦਾ ਪੈਨਸ਼ਨ ਕੱਟ ਦਿੰਦੇ ਨੇ।
ਜੀ ਜ਼ਿਮੀਂਦਾਰਾਂ ਦੀਆਂ ਕੱਟਦੇ ਨਹੀਂ, ਕੱਟਦੇ
ਹਾਂ, ਗਰੀਬ ਬੰਦੇ ਦੀਆਂ।
ਗਰੀਬ ਦਾ ਖੱਟਣਗੇ ਘਾਟ।
ਉਹ ਤੋਂ ਡੰਡੇ ਤੋਂ ਡਰਦੇ ਨੇ।
ਜ਼ਿਮੀਦਾਰ ਦੀ ਜਿਹੜੀ ਜਿੰਸ ਆ ਉਹਦਾ ਰੇਟ ਵੱਧ ਕਰਦੇ ਨੇ ਅਗਲੇ
ਹਾਂ, ਮਜ਼ਦੂਰ,
ਜੱਟ ਦਾ ਨਹੀਂ ਕਰਦੇ।
ਦੀ।
ਹਾਂ, ਜੱਟ ਸਿੱਖ ਦਾ ਨਹੀਂ ਕਰਦੇ, ਸਹੀ ਗੱਲ ਆ।
ਜਿਹੜੇ 5-5 ਕਿੱਲੇ ਵਾਲੇ, ਉਹਦੀ ਪੈਨਸ਼ਨ ਲੱਗੀ ਵੀ ਆ, ਜਿਹਦੇ ਕੋਲੇ ਵਿਸ਼ਵਾਸ ਆਉਂਦਾ ਨਹੀਂ, ਉਹਦੀ ਲੱਗਦੀ।
ਜਿਨ੍ਹਾਂ ਕੋਲੇ 5-5 ਏਕੜ ਜ਼ਮੀਨ ਆ, ਜਿਨ੍ਹਾਂ ਕੋਲੇ 5-5 ਕਿੱਲੇ ਜ਼ਮੀਨ ਆ, ਉਹਨਾਂ ਦਾ ਤਾਂ ਕੁਛ ਨਹੀਂ ਕੱਟ ਰਹੇ, ਕਿਉਂਕਿ ਉਹਨਾਂ ਦਾ ਪੈਨਸ਼ਨ ਵੀ ਲੱਗੀ ਹੋਈ ਆ।
ਵਧਣੀ ਚਾਹੀਦੀ ਹੈ।
60 ਸਾਲ, ਕਿੰਨੇ ਸਾਲ ਤੋਂ ਲੱਗਦੀ ਆ ਪੈਨਸ਼ਨ ਜੀ? ਪੈਨਸ਼ਨ ਕਿੰਨੇ ਸਾਲ ਤੋਂ ਲੱਗਦੀ ਆ?
65 ਸਾਲ ਤੇ ਲੱਗਦੀ।
65 ਸਾਲ ਤੋਂ ਲਾਉਂਦੇ ਆ ਜੀ।
65 ਸਾਲ ਤੋਂ ਲਾਉਂਦੇ ਨੇ ਜੀ।
ਹਾਂ, 50 ਦਾ ਆਰਡਰ ਆ।
50 ਦਾ
ਆਰਡਰ ਪਿੱਛੋਂ ਤੋਂ 50 ਦਾ।
ਲਾਉਂਦੇ 65 ਦੇ ਨੇ।
65 ਦੀ ਆਉ ਮਰ ਜੂ ਉਦੋਂ ਬੰਦਾ।
ਇਹ ਕਿਹੜਾ ਕਾਨੂੰਨ ਨਿਕਲਾ ਹੈ?
ਬੰਦਾ ਬਾਕੀ ਜਿੰਦਾ ਵੀ 60 65 ਸਾਲ ਹੀ ਆ,
ਹੋਰ ਇਹ ਲਾਉਂਦੇ ਆ।
ਉਦੋਂ ਨੂੰ ਬੰਦਾ ਮਰ ਜਾਂਦਾ। 1 ਸਾਲ 2 ਸਾਲ ਪੈਨਸ਼ਨ ਖਾਂਦਾ ਸਰਕਾਰ ਦੀ, ਹਨਾ? ਸਹੀ ਗੱਲ ਆ, ਸਹੀ ਗੱਲ ਆ। ਤਾਂ ਕਰਕੇ ਇਹ ਮੈਂ ਤੁਹਾਡੇ ਕੋਲੇ ਵੀਡੀਓ ਪਹੁੰਚਾਉਂਦਾ ਰਹੂੰਗਾ, ਸੈਂਡ ਕਰਦਾ ਰਹੂੰਗਾ। ਹਰ ਦਿਨ ਵੀਡੀਓ ਠਾਰਾ ਕਰਦੀਆਂ ਆਉਣਗੀਆਂ, ਪਟਾਕੇ ਪੈਂਦੇ ਰਹਿਣਗੇ। ਤੁਸੀਂ ਕਿਵੇਂ ਨਾ ਕਿਵੇਂ ਕਰਕੇ ਵੀਡੀਓ ਸੈਂਡ ਕਰਦਿਆ ਕਰੋ। ਜਿੰਨਾ ਚਿਰ ਮਜ਼ਦੂਰ ਦੀ ਪੈਨਸ਼ਨ ਨਹੀਂ ਲੱਗਦੀ, ਉਹਨਾਂ ਟਾਈਮ ਮੇਰੀਆਂ ਵੀਡੀਓਆਂ ਇਹਦੇ ਵਿੱਚ ਆਉਂਦੀਆਂ ਰਹਿਣਗੀਆਂ। ਜਿੱਦਣੇ ਮੇਰੀ ਪੋਜੀਸ਼ਨ ਆ ਗਈ, ਦੇਖੋ ਬਣਦਾ ਕੀ ਆ। ਰੱਬ ਸੁੱਖ ਰੱਖੇ, ਮੈਂ ਕਹਿਣਾ ਪੈਨਸ਼ਨ ਲਵਾਉਣੀ ਚਾਹੀਦੀ ਆ। ਮੇਰੀਆਂ ਵੀਡੀਓਆਂ ਆਉਣਗੀਆਂ ਇਕੱਲੀਆਂ ਪੈਨਸ਼ਨ ਵਾਸਤੇ, ਜਿੰਨਾ ਚਿਰ ਮਜ਼ਦੂਰ ਦੀ ਪੈਨਸ਼ਨ ਨਹੀਂ ਲੱਗਦੀ। ਠੀਕ ਹੈ ਮੇਰੇ ਭਰਾਵੋ, ਵੀਡੀਓ ਸੈਂਡ ਕਰਦਿਆ ਕਰੋ। ਸਾਰੇ ਮਜ਼ਦੂਰ ਨੇ ਜਿਹੜੇ ਵੀ ਆਪਾਂ ਨੂੰ ਦੇਖ ਰਹੇ ਨੇ, ਸਾਰਿਆਂ ਦੇ ਮਾਤਾ ਪਿਤਾ ਮਜ਼ਦੂਰ ਹੀ ਨੇ ਇੱਥੇ। ਠੀਕ ਹੈ, ਇੱਕ ਵਾਰ ਤੁਸੀਂ ਮਾੜਾ ਜਿਹਾ, ਇੱਕ ਵਾਰ ਕਹਣਾ ਬੇਨਤੀ ਕਰ ਦੋਗੇ, ਹੱਥ ਜੋੜ ਕੇ ਬੇਨਤੀ ਕਰ ਦੋਗੇ? ਇੱਕ ਵਾਰ ਕਰ ਦੋ ਮੇਰਾ ਵੀਰ, ਐ ਹੱਥ ਜੋੜ ਕੇ ਬੇਨਤੀ ਕਰ ਦੋ। ਦੇਖੋ ਮੇਰੇ ਭਰਾਵਾਂ ਨੂੰ ਬੇਨਤੀ ਕਰ ਰਹੇ ਨੇ ਤੁਹਾਨੂੰ ਸਾਰੇ ਜਾਣੇ। ਹਾਂ ਵੀ ਧੰਨਵਾਦ, ਸਾਰਿਆਂ ਨੇ ਬੇਨਤੀ ਕਰ ਰਹੇ ਨੇ, ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਵੀ ਮਜ਼ਦੂਰਾਂ ਦੀ ਪੈਨਸ਼ਨ ਲੱਗ ਜੇ। ਠੀਕ ਹੈ ਮੇਰਾ ਭਗਵੰਤ ਮਾਨ, ਕਿਵੇਂ ਨਾ ਕਿਵੇਂ ਕਰਕੇ ਕਰੋ ਯਾਰ ਸਿਸਟਮ। ਤੁਹਾਨੂੰ ਵੋਟਾਂ ਸਾਰੀਆਂ ਇਹਨਾਂ ਦੀਆਂ ਪੈਣੀਆਂ ਨੇ, ਇਹਨਾਂ ਕਰਕੇ ਆਪਾਂ ਬਣੇ ਆ। ਇਹਨਾਂ ਦੀ ਸੁਣੋ ਗੱਲ, ਮਜ਼ਦੂਰਾਂ ਦੀ ਸੁਣੋ। चलो ठीक है, मिलते हैं नेक्स्ट वीडियो बाद। Thank you so much, धन्यवाद है। जो भी हमारा वीडियो देख रहे हैं, लाइक कमेंट सब्सक्राइब करते रहना है। लाइक कर दिया करो, सेंड कर दिया करो। आपके लिए बहुत अच्छी वीडियो लेकर आऊंगा। Thank you so much. Camera बंद है।